ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਲਾਈਨਿੰਗ ਦੀ, ਜਿਹੜੀ ਆਪਾਂ ਸੂਟਾਂ ਦੇ ਥੱਲੇ ਲਾਉਣੇ ਹੁੰਦੇ ਆ। ਤੇ ਇਹਦੇ ਵਿੱਚ ਨਾ ਲਾਈਨਿੰਗ ਵਿੱਚ ਕਾਣ ਬਹੁਤ ਜ਼ਿਆਦਾ ਪੈ ਜਾਂਦਾ ਗਾ ਤੇ ਸੁੰਗੜ ਵੀ ਬਹੁਤ ਜ਼ਿਆਦਾ ਜਾਂਦੀ ਹੈਗੀ ਇਹ। ਤੇ ਹੁਣ ਜਦੋਂ ਆਪਾਂ ਇਹ ਲੈਂਦੇ ਆਗੇ, 2 ਮੀਟਰ ਲੈਂਦੇ ਆ, ਇਹ 1.75 ਤੋਂ ਵੀ ਘੱਟ ਜਾਂਦੀ ਹੈ ਲਾਈਨਿੰਗ, ਇੰਨੀ ਜ਼ਿਆਦਾ ਸੁੰਗੜ ਜਾਂਦੀ ਹੈ ਤੇ ਕਾਣ ਵੀ ਬਹੁਤ ਪੈਂਦਾ ਇਹਦੇ ਵਿੱਚ। ਤੇ ਅਕਸਰ ਆਪਾਂ ਕੀ ਕਰਦੇ ਆ, ਇਹਨੂੰ ਆਪਾਂ ਖੋਲਦੇ ਆ, ਤਾਂ ਖੋਲ ਕੇ ਆਪਾਂ ਸਮਾਰ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਡੋਬ ਦਿੰਦੇ ਆ। ਤੇ ਜਦੋਂ ਉਦੋਂ ਬਾਅਦ ਆਪਾਂ ਨਿਚੋੜਦੇ ਆ, ਨਿਚੋੜ ਕੇ ਤਾਰ ਤੇ ਸੁੱਕਣੇ ਪਾਉਣੇ ਆ, ਘੱਟੋ ਘੱਟ 4-4 ਉਂਗਲਾਂ ਗਿੱਠ ਗਿੱਠ ਦਾ ਕਾਣ ਪੈ ਜਾਂਦਾ ਗਾ। ਉਹ ਕਾਣ ਐ ਪੈਂਦਾ ਵੀ ਦੇਖੋ, ਜਦੋਂ ਇਹਨੂੰ ਆਪਾਂ ਖੋਲ ਦਿੰਨੇ ਆ ਸਾਰੀ ਨੂੰ, ਜਦੋਂ ਖੋਲ ਦਿੰਨੇ ਆ ਤੇ ਦੇਖੋ ਲਾਈਨਿੰਗ ਜਿਹੜੀ ਇਕੱਲਾ ਇਕੱਲਾ ਪੀਸ ਇਹਦਾ ਹੋ ਜਾਂਦਾ ਗਾ। ਤੇ ਉਦੋਂ ਬਾਅਦ ਜਦੋਂ ਆਪਾਂ ਪਾਣੀ ਦੇ ਵਿੱਚ ਡੋਬ ਦਿੰਨੇ ਆ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਦਬ ਦਬ ਕਰਕੇ ਡੋਬ ਦਿੰਨੇ ਆ ਵੀ ਚੰਗੀ ਤਰ੍ਹਾਂ ਭਿੱਜ ਜੇ। ਤੇ ਜਿਹੜੀ ਇਹ ਲਾਈਨਿੰਗ ਆ, ਸਮਝ ਲਓ ਇਹ ਵਿੰਗੀ ਟੇਢੀ ਉਹਦੀ ਹੋ ਜਾਂਦੀ ਹੈਗੀ ਜਦੋਂ ਆਪਾਂ ਪਾਣੀ ਦੇ ਵਿੱਚ ਪਾਉਣੇ ਇਹਨੂੰ ਖੰਡਿਆ ਕੇ। ਫਿਰ ਜਦੋਂ ਆਪਾਂ ਇਹਨੂੰ ਸਮਝ ਲਓ ਨਿਚੋੜਦੇ ਆ, ਨਿਚੋੜ ਕੇ ਆਪਾਂ ਤਾਰ ਤੇ ਟੰਗਦੇ ਆ ਤਾਂ ਇਹਦੇ ਵਿੱਚ ਕਾਣ ਪੈ ਜਾਂਦਾ। ਅੱਜ ਆਪਾਂ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿੰਨੀ ਤੁਹਾਡੀ ਲਾਈਨਿੰਗ ਆ ਨਾ, ਓਨੀ ਹੀ ਰਹੂਗੀ ਉਹ। ਇਹੋ ਜਿਹਾ ਤਰੀਕਾ ਦੱਸਦੇ ਆਪਾਂ ਲਾਈਨਿੰਗ ਧੋਣ ਦਾ ਵੀ ਕਿਵੇਂ ਧੋਣੀ ਆ ਉਹਨੂੰ ਲਾਈਨਿੰਗ ਤੋਂ। ਤੇ ਵੀਡੀਓ ਨੂੰ ਮਾੜਾ ਧਿਆਨ ਨਾਲ ਦੇਖਣਾ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਜੇ ਵਧੀਆ ਲੱਗੀ ਤਾਂ ਵੀ ਦੱਸ ਦਿਓ, ਨਹੀਂ ਵਧੀਆ ਲੱਗੀ ਤਾਂ ਚਲੋ ਭਾਈ ਕੋਈ ਨਾ, ਤਾਂ ਵੀ ਦੱਸ ਦਿਓ, ਠੀਕ ਆ। ਪਰ ਕਮੈਂਟ ਜ਼ਰੂਰ ਕਰਿਓ, ਤੇ ਕਿਉਂਕਿ ਕਮੈਂਟਾਂ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਚਲੋ ਅੱਜ ਆਪਾਂ ਇਸੇ ਲਾਈਨਿੰਗ ਦੀ ਗੱਲ ਕਰਦੇ ਆਂ ਵੀ ਇਹ ਸੁੰਗੜਦੀ ਕਾਹਤੋਂ ਆ ਇੰਨੀ ਤੇ ਕਾਣ ਕਿਉਂ ਪੈਂਦਾ ਇਹਦੇ ਵਿੱਚ, ਇਹ ਆਪਾਂ ਤੁਹਾਨੂੰ ਸਾਰੀਆਂ ਗੱਲਾਂ ਇਸ ਵੀਡੀਓ 'ਚ ਦੱਸਾਂਗੇ। ਹੁਣ ਦੇਖੋ ਲਾਈਨਿੰਗ ਆਪਾਂ ਇਹਨੂੰ ਖੰਡਿਆਉਂਦੇ ਨਹੀਂ ਅੱਜ ਹੈਗੇ, ਆਪਾਂ ਇਹਨੂੰ ਇਦਾਂ ਹੀ ਰੱਖਣੀ ਆ। ਇਹਨੂੰ ਆਪਾਂ ਤੈਅ ਲਾਉਣੀ ਆ, ਇਦਾਂ ਤੈਅ ਲੱਗੀ ਹੋਈ ਆ ਲਾਈਨਿੰਗ ਦੀ, ਠੀਕ ਆ। ਊਂ ਤਾਂ ਦੇਖੋ ਆਮ ਤੌਰ ਤੇ ਆਪਾਂ ਤਾਂ ਇਹਨੂੰ ਖੰਡਿਆ ਦਿੰਦੇ ਆ, ਕੱਲੀ ਕੱਲੀ ਕਰ ਦਿੰਦੇ ਆ, ਕੱਲੀ ਕੱਲੀ ਕਰਕੇ ਪਾਣੀ ਦੇ ਵਿੱਚ ਦਬ ਦਬ ਕਰਕੇ ਇਹਨੂੰ ਡੋਬ ਦਿੰਦੇ ਆ ਵੀ ਸਮਾਰ ਕੇ ਭਿੱਜ ਜੇ ਇਹ ਚੰਗੀ ਤਰ੍ਹਾਂ। ਉਹ ਤਾਂ ਹੁੰਦਾ ਜਦੋਂ ਕਾਹਲ ਦਾ ਕੰਮ ਹੁੰਦਾ ਹੈਗਾ, ਕਾਹਲੀ ਦਾ ਕੰਮ ਹੁੰਦਾ, ਕੱਪੜਾ ਦੇਣ ਵਾਲਾ ਹੁੰਦਾ, ਟਾਈਮ ਨਹੀਂ ਹੁੰਦਾ, ਤਾਂ ਐਂ ਹੁੰਦਾ ਵੀ ਕਾਹਲੀ ਭਿਉਂ ਦੋ ਤਾਂ ਤਾਰ ਤੇ ਸੁੱਕਣੀ ਪਾ ਦਿਓ ਭਾਈ, ਛੇਤੀ ਸੁੱਕ ਜੂਗੀ। ਤੇ ਜੇ ਆਪਣੇ ਕੋਲੇ ਦੇਖੋ ਕੋਈ ਨਹੀਂ ਕਾਹਲ ਦਾ ਕੰਮ ਹੈਗਾ, ਸ਼ਾਂਤੀ ਨਾਲ ਬਣਾਉਣ ਵਾਲਾ ਕੰਮ ਹੈਗਾ, ਤਾਂ ਤੁਸੀਂ ਇਹ ਤਰੀਕਾ ਵਰਤੋ ਵੀ ਲਾਈਨਿੰਗ ਆਪਣੀ ਜਿਹੜੀ ਵੀ ਸੁੰਗੜੇ ਨਾ ਤੇ ਕਾਣ ਵੀ ਨਾ ਪਵੇ, ਠੀਕ ਆ ਜੀ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਇਹ ਮੈਂ ਬਾਲਟੀ ਦੇਖੋ ਚੱਕ ਲਿਆਂਦੀ ਸੀ ਇੱਥੇ, ਇਹਦੇ ਵਿੱਚ ਮੈਂ ਪਾਣੀ ਪਾ ਰੱਖਿਆ ਹੈਗਾ ਬਾਲਟੀ ਦੇ ਵਿੱਚ, ਤੇ ਪਾਣੀ ਪਾ ਰੱਖਿਆ ਹੈਗਾ ਤੇ ਇੱਥੇ ਮੈਂ ਕਿਹਾ ਚੱਲ ਸਮਾਰ ਕੇ ਪਤਾ ਜਿਹਾ ਲੱਗ ਜੂਗਾ, ਠੀਕ ਆ। ਚਾਨਣਾ ਥੋੜਾ ਜਿਹਾ, ਉੱਧਰ ਹਨੇਰਾ ਸੀਗਾ, ਹਨੇਰੇ 'ਚ ਦੇਖੋ ਇੰਨਾ ਪਤਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਇੱਥੇ ਹੀ ਬਾਲਟੀ ਚੱਕ ਲਿਆਂਦੀ ਪਾਣੀ ਵਾਲੀ। ਇਹਦੇ ਵਿੱਚ ਮੈਂ ਪਾਣੀ ਪਾਤਾ, ਪਾਣੀ ਪਾ ਕੇ ਦੇਖੋ ਤੈਅ ਲੱਗੀ ਹੋਈ ਆ। ਤੇ ਜਿਹੜੀ ਲਾਈਨਿੰਗ ਆ ਇਹ 2.5 ਮੀਟਰ ਦੀ ਕੱਟ ਆ ਗਈ, 2.5 ਮੀਟਰ ਦੀ ਇਹ ਲਾਈਨਿੰਗ ਆ ਗਈ। ਤੇ ਇਹਨੂੰ ਆਪਾਂ ਨੇ ਕੀ ਕਰਨਾ, ਇਹਨੂੰ ਆਪਾਂ ਤੈਅ ਲਾਉਣੀ ਹੈਗੀ, ਤੈਅ ਲਾ ਕੇ ਇਹਨੂੰ ਆਪਾਂ ਇਦਾਂ ਹੀ ਡੋਬਣਾ।
ਸਮਾਰ ਕੇ ਡੋਬ ਦੇਣਾ। ਆ ਤੁਹਾਨੂੰ ਦਿਖਾਉਣੇ, ਇਹਦੇ ਵਿੱਚ ਪਾਣੀ ਵੀ ਹੈਗਾ, ਕਿਤੇ ਐ ਨਾ ਹੋਵੇ ਵੀ ਇਹ ਬਾਲਟੀ ਕਿਤੇ ਖਾਲੀ ਤਾਂ ਨਹੀਂ। ਆ ਦੇਖੋ, ਤੇ ਇਹਨੂੰ ਨਾ ਡੋਬਣਾ ਗਾ ਆਪਾਂ ਨੇ। ਇਹਦੇ ਉੱਤੇ ਚਾਹੇ ਤਾਂ ਕੋਈ ਭਾਰੀ ਚੀਜ਼ ਰੱਖ ਦਿਓ ਆਪਾਂ, ਚਾਹੇ ਜਿਵੇਂ ਕਿ ਪਾਣੀ ਦਾ ਕੱਪ ਭਰ ਕੇ ਉਹ ਇਹਦੇ ਉੱਤੇ ਰੱਖ ਦਿਓ, ਜੱਗ ਰੱਖ ਦਿਓ ਇਹਦੇ ਉੱਤੇ, ਜਿਹੜੀ ਲਾਈਨਿੰਗ ਆ ਚੰਗੀ ਤਰ੍ਹਾਂ ਜਿਹੜੀ ਡੁੱਬੀ ਰਹੇ। ਹੁਣ ਜਦੋਂ ਇਹ ਆਪਣੇ ਲਾਈਨਿੰਗ ਭਿਉਣੀ ਆ, ਇਹ ਘੱਟੋ ਘੱਟ ਆਪਣੇ 15 ਮਿੰਟ ਰੱਖਣੀ ਆ। ਵੈਸੇ ਤਾਂ ਦੇਖੋ ਲਾਈਨਿੰਗ ਜਿਹੜੀ ਆਪਾਂ ਅੱਧਾ ਘੰਟਾ ਰੱਖਦੇ ਹਾਂ ਭਿਉਂ ਕੇ, ਪੂਰਾ ਅੱਧਾ ਘੰਟਾ ਰੱਖ ਦਿਆਂਗੇ, ਪਰ ਚੱਲ ਜਦੋਂ ਕਾਹਲ ਦਾ ਕੰਮ ਹੁੰਦਾ ਵੀ ਕਾਹਲੀ ਨਾਲ ਕੰਮ ਦੇਣਾ ਤਾਂ 15 ਮਿੰਟ ਬਹੁਤ ਹੁੰਦਾ। 15 ਮਿੰਟ ਤੁਸੀਂ ਇਹਨੂੰ ਡੁਬੋ ਕੇ ਰੱਖੋ ਚੰਗੀ ਤਰ੍ਹਾਂ। ਦੇਖੋ ਜਦੋਂ 15 ਮਿੰਟ ਇਹ ਡੁੱਬ ਗਈ, ਮੰਨ ਲਓ ਵੀ 15 ਮਿੰਟ ਹੋ ਗਏ, ਇੱਕ ਆਪਾਂ ਸਮਝਾਉਣੀ ਆ, ਠੀਕ ਆ ਜੀ। 15 ਮਿੰਟ ਹੋਏ ਤਾਂ ਨਹੀਂ ਹੈਗੇ, ਚਲੋ ਕੋਈ ਨਾ, ਆਪਾਂ ਤੁਹਾਨੂੰ 1 ਮਿੰਟ ਦੱਸਦੇ ਹਾਂ। ਜਿਵੇਂ ਕਿ ਮੰਨ ਲਓ 15 ਮਿੰਟ ਹੋ ਗਏ, ਤਾਂ ਆਪਾਂ ਨੇ 15 ਮਿੰਟਾਂ ਬਾਅਦ ਲਾਈਨਿੰਗ ਕੱਢਣੀ ਆ। ਐਦਾਂ ਐ ਤੈਂ ਲਾ ਕੇ ਇਹਦੇ ਵਿੱਚੋਂ ਪਾਣੀ ਕੱਢਣਾ, ਇੱਦਾਂ ਦਬ ਦਬ ਕੇ ਪਾਣੀ ਕੱਢਣਾ। ਹੁਣ ਜਦੋਂ ਇਹਦੇ ਵਿੱਚੋਂ ਪਾਣੀ ਕੱਢਤਾ, ਇਹ ਆਪਾਂ ਨੇ ਤੈਂ ਖੰਡਿਆਉਣੀ ਆ ਐਦਾਂ ਤੈਂ ਖੰਡਿਆ ਕੇ, ਤੇ ਫੇਰ ਆਪਾਂ ਇਹਨੂੰ ਨਿਚੋੜਨਾ ਗਾ। ਨਿਚੋੜ ਕੇ ਨਾ ਫਿਰ ਆਪਾਂ ਨੇ ਇਹਨੂੰ ਝਾੜਨਾ ਗਾ, ਜਿਵੇਂ ਅੱਗੇ ਬੁੜੀਆਂ ਝਾੜਦੀਆਂ ਹੁੰਦੀਆਂ ਸੀ ਨਾ, ਦੇਖੋ ਵੀ ਇੱਕ ਜਾਣੀ ਇੱਧਰ ਖੜ ਗਈ ਦੋ ਪੱਲੇ ਲੈ ਕੇ, ਇੱਕ ਜਾਣੀ ਇੱਧਰ ਖੜ ਗਈ, ਤੇ ਜਿਵੇਂ ਕਿ ਆਪਾਂ ਚੁੰਨੀ ਨੂੰ ਸੁਕਾਉਂਦੇ ਹੁੰਦੇ ਸੀ ਐਂ ਕਰਕੇ ਹਨਾ ਦੇਖੋ, ਤੇ ਜਦੋਂ ਕਾਹਲੀ ਦਾ ਕੰਮ ਹੁੰਦਾ ਉਹ ਹੁਣ ਵੀ ਸੁਕਾਉਣੇ ਆ ਇਸ ਤਰੀਕੇ ਨਾਲ ਚੁੰਨੀਆਂ ਜਿਹੜੀਆਂ ਜਦੋਂ ਸੁਕਾਉਂਦੇ ਆ, ਬਸ ਐਦਾਂ ਤੁਸੀਂ ਬਸ ਦੋ ਕੁ ਵਾਰੀ ਇਹਨੂੰ ਕਰ ਦਿਓ, ਠੀਕ ਆ। ਜਿਹੜੀ ਹਵਾ ਜੀ ਇਹਦੀ ਨਿਕਲ ਜੂਗੀ। ਤੇ ਦੋਨੇ ਪੱਲੇ ਪਰਾਂ ਫੜੇ ਹੋਏ, ਦੋਨੇ ਪੱਲੇ ਇਧਰਲੇ ਪਾਸੇ ਫੜੇ ਹੋਏ। ਜਦੋਂ ਆਪਾਂ ਨੇ ਐਂ ਕਰਕੇ ਝਣਕਾਇਆ ਨਾ, ਤਾਂ ਇਹਦੇ ਵਿੱਚ ਕਾਨ ਨਹੀਂ ਪੈਣਾ, ਕਿਉਂਕਿ ਜਿਹੜੀ ਇਹ ਲਾਈਨਿੰਗ ਆ ਸਿਰਫ ਦੇਖੋ ਨਾ ਤਾਂ ਆਪਾਂ ਭਿੱਜਣ ਵੇਲੇ ਇਹਨੂੰ ਖੋਲਿਆ ਗਾ, ਇਦਾਂ ਹੀ ਆ। ਤੇ ਜਦੋਂ ਆਪਾਂ ਨੇ ਝਣਕਾਈ ਨਾ ਐਂ ਕਰਕੇ, ਪੱਲੇ ਇਹਦੇ ਇੱਕੋ ਜਿਹੇ ਰਹਿਣਗੇ ਤੇ ਉਹ ਫਿਰ ਸੁੰਗੜਨੀ ਵੀ ਨਹੀਂ, ਕਿਉਂਕਿ ਜਦੋਂ ਆਪਾਂ ਨੇ ਝਣਕਾਤੀ ਤਾਂ ਜਿਹੜੀ ਲਾਈਨਿੰਗ ਇਕੱਠੀ ਹੋਈ ਹੁੰਦੀ ਆ ਉਹ ਖੁੱਲ ਜਾਂਦੀ ਹੈਗੀ, ਤੰਦ ਜਿਹੜਾ ਇਕੱਠਾ ਹੋਇਆ ਹੁੰਦਾ ਉਹ ਸਿੱਧਾ ਤੰਦ ਹੋ ਜਾਂਦਾ ਗਾ। ਤਾਂ ਇਸ ਤਰੀਕੇ ਨਾਲ ਦੇਖੋ ਜਦੋਂ ਸਮਾਰ ਕੇ ਝਣਕਾਤੀ ਤਾਂ ਆਪਾਂ ਇਹਨੂੰ ਤਾਰ ਤੇ ਸੁੱਕਣੀ ਪਾਵਾਂਗੇ। ਤੇ ਤੁਸੀਂ ਜਦੋਂ ਸੁੱਕ ਗਈ ਨਾ, ਤੁਸੀਂ ਯਕੀਨ ਮੰਨਿਓ ਜਿੰਨੀ ਲਾਈਨਿੰਗ ਹੈਗੀ ਆ ਓਨੀ ਹੀ ਰਹੂਗੀ, ਕੋਈ ਕਾਨ ਨਹੀਂ ਪੈਣਾ, ਕੋਈ ਲਾਈਨਿੰਗ ਘਟਣੀ ਨਹੀਂ, ਕਿਉਂਕਿ ਜਿਹੜੇ ਇਹ ਤਰੀਕੇ ਹੁੰਦੇ ਇਹ ਲਾਈਨਿੰਗ ਨੂੰ ਇਕੱਠਾ ਨਹੀਂ ਹੋਣ ਦਿੰਦੇ, ਠੀਕ ਆ, ਨਾ ਇਹ 'ਚ ਕਾਨ ਪੈਣ ਦਿੰਦੇ ਆ। ਕਾਨ ਤਾਂ ਪੈਂਦਾ ਜਦੋਂ ਆਪਾਂ ਕਾਹਲੀ ਕਾਹਲੀ ਦੇ ਵਿੱਚ ਐਂ ਇਕੱਠਾ ਕਰਕੇ ਡੋਬ ਦਿੰਨੇ ਆ, ਤਾਂ ਫਿਰ ਆਪਾਂ ਜਰਕ ਜਰਕ ਕਰਕੇ ਇਹਨੂੰ ਨਿਚੋੜ ਕੇ ਤਾਰ ਤੇ ਪਾ ਦਿੰਨੇ ਆ।
ਠੀਕ ਆ। ਪਹਿਲੀ ਗੱਲ ਤਾਂ ਦੋ ਜਾਣੇ ਫੜਦੇ ਨਹੀਂ ਵੀ ਦੋ ਉੱਧਰ ਫੜਦੇ, ਦੋ ਇੱਧਰ ਫੜਦੇ ਨਹੀਂ, ਤਾਂ ਇੱਕ ਜਾਣੇ ਨੇ ਕੱਢੀਆਂ ਲਾਈਨ ਜਰਕਦੇ ਨੇ ਨਿਚੋੜ ਕੇ ਤਾਰ ਤੇ ਪਾਤੀ, ਚਲੋ ਵੀ ਸੁੱਕੀ ਜਾਣ ਦੇ, ਤਾਂ ਉਹ ਉਹਦੇ ਵਿੱਚ ਕਾਣ ਪੈ ਜਾਂਦਾ। ਤੇ ਜੇ ਤੁਸੀਂ ਨੇ ਲਾਈਨਿੰਗ ਬਚਾਉਣੀ ਆ ਕਾਣ ਤੋਂ, ਵੀ ਸੁੰਗੜੇ ਨਾ, ਕਾਣ ਨਾ ਪਵੇ, ਤਾਂ ਤੁਸੀਂ ਇਹ ਤਰੀਕੇ ਨਾਲ ਲਾਈਨਿੰਗ ਧੋ ਕੇ ਦੇਖੋ, ਜਮਾਂ 1% ਵੀ ਤੁਹਾਡੀ ਲਾਈਨਿੰਗ ਜਿਹੜੀ ਖਰਾਬ ਨਹੀਂ ਹੋਊਗੀ। ਠੀਕ ਹੈ ਜੀ। ਚਾਹੇ ਤੁਸੀਂ ਅੱਜ ਕੱਲ੍ਹ ਲਾਈਨਿੰਗ ਦੇਖੋ ਥੋੜ੍ਹੀ ਹਲਕੀ ਵੀ ਆਉਂਦੀ ਹੈਗੀ, ਤੇ ਉਹਦੇ ਬਾਰੇ ਤਾਂ ਦੇਖੋ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਜਿਹੜਾ ਕੱਪੜਾ ਹੀ ਥੋੜ੍ਹਾ ਜਿਹਾ ਹਲਕਾ ਗਾ, ਪਰ ਜਿਹੜੀ ਆਪਾਂ ਆਮ ਲਾਈਨਿੰਗ ਲਾਉਣੇ ਆ ਸੂਟਾਂ ਤੇ, ਉਹ ਬਿਲਕੁਲ ਵੀ ਨਹੀਂ ਸੁੰਗੜਦੀ ਹੈਗੀ। ਇਸੇ ਤਰੀਕੇ ਨਾਲ ਦੇਖੋ ਤੁਸੀਂ ਲਾਈਨਿੰਗ ਨੂੰ ਧੋ ਸਕਦੇ ਹੋਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵੀ ਜਿਹੜੀ ਆਪਾਂ ਤੁਹਾਡੇ ਵਾਸਤੇ ਤੁਹਾਡੇ ਨਾਲ ਸਾਂਝੀ ਕਰੀ ਆ ਵੀ ਲਾਈਨਿੰਗ ਨੂੰ ਕਿਵੇਂ ਧੋਈਏ ਵੀ ਜੀ ਉਹ ਸੁੰਗੜੇ ਵੀ ਨਾ ਤੇ ਸਮਝ ਲਓ ਕਾਣ ਵੀ ਨਾ ਪਵੇ ਲਾਈਨਿੰਗ 'ਚ, ਤਾਂ ਇਹ ਤਰੀਕੇ ਨਾਲ ਤੁਸੀਂ ਧੋ ਸਕਦੇ ਹੋਗੇ। ਤੇ ਇਹ ਆਪਣੀ ਅੱਜ ਦੀ ਵੀਡੀਓ। ਤੇ ਮੈਂ ਵੀ ਐਂ ਕਰਦੀ ਹਾਂ, ਜਦੋਂ ਕਾਹਲ ਨਾ ਹੋਵੇ ਨਾ ਤਾਂ ਆਪਾਂ ਠੰਡੇ ਮਤੇ ਨਾਲ ਇਦਾਂ ਹੀ ਰੱਖ ਦਿੰਦੇ ਆਗੇ, ਤੇ ਫਿਰ ਹੌਲੀ ਹੌਲੀ ਉਹਨੂੰ ਪਾ ਦਿੰਦੇ ਆ ਤਾਰ ਤੇ, ਫਿਰ ਲਾਈਨਿੰਗ ਓਨੀ ਹੀ ਰਹਿੰਦੀ ਆ, ਨਾ ਉਹ ਘਟੇ ਤੇ ਨਾ ਉਹ ਇਕੱਠੀ ਹੋਵੇ। ਤਾਂ ਇਹ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਲਾਈਨਿੰਗ ਬਾਰੇ। ਤੇ ਜੇ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਤਾਂ ਆਪਾਂ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।